ਚਵਾਈ ਆ, ਪਾਣੀ ਦੇ ਕੇ ਆਉਣਾ ਵਾ। ਤੁਸੀਂ ਲੜੀ ਜਾਇਆ ਕਰੋ ਹਰ ਟਾਈਮ, ਤੁਹਾਡਾ ਲੜਨ ਤੋਂ ਬਗੈਰ ਕੋਈ ਗੱਲ ਹੀ ਨਹੀਂ ਹੁੰਦੀ ਤੁਹਾਨੂੰ। ਪਤਾ ਨਹੀਂ ਕੀ ਖਾ ਕੇ ਤੁਸੀਂ ਸਾਰਾ ਦਿਨ ਕਰਦੀਆਂ ਜੇ।
ਦੀ ਦੀਦੀ ਲੜਨ ਦੀ, ਮੈਂ ਤੇ ਤੈਨੂੰ ਬਸ ਇਹੋ ਕਿਹਾ ਕਿ ਵੀ ਦੋ ਘੁੱਟ ਮੇਰੇ ਆਂਦੀ ਚਾਹ ਬਣਾ ਕੇ ਲੈ ਆ, ਕੰਮ ਤੇ ਫੇਰ ਉੱਥੇ ਹੀ ਰਿਹਾ। ਕੰਮ ਵੰਡਿਆ ਦਾ ਕੀ ਫਾਇਦਾ? ਸਾਰਾ ਪਾਣੀ ਕੱਲਾ ਰੱਖ ਕੇ ਤੇ ਚਲ ਗਈ। ਕਹਿੰਦੀ ਇਹੋ ਜਿਹੀ ਚਾਹ ਬਣਾ ਕੇ ਤੂੰ ਲੈ ਆ। ਦੋ ਘੁੱਟ ਚਾਹ ਦੇ ਮੰਗੇ ਤੇ ਇੰਨਾ ਰੌਲਾ ਪਾ ਕੇ ਦੱਸਤਾ ਮੰਮੀ ਨੂੰ ਕਿ ਵੀ ਮੈਂ ਕੰਮ ਕਰਦੀ ਸਾਰਾ।
ਵਾ।
ਉਹਨੂੰ ਵਿਹਲੇ ਨੂੰ ਤਾਂ ਬਸ ਇਹੋ ਹੀ ਆ, ਚਾਹ ਬਣਾ ਲਓ ਤੇ ਪੀ ਲਓ ਤੇ ਰੋਟੀ ਲੈ ਆਓ। ਵਿਹਲੇ ਨੂੰ ਹੋਰ ਕੋਈ ਕੰਮ ਹੀ ਨਹੀਂ ਆ।
ਤੇ ਮੇਰੀ ਗੱਲ ਸੁਣ, ਤੈਨੂੰ ਮੈਂ ਤੈਨੂੰ ਮੈਂ ਇੱਕ ਗੱਲ ਦੱਸਾਂ, ਮੰਮੀ ਨਾ ਕੈਨੇਡਾ ਬਣਾਉਣ ਬਾਰੇ ਡਈ ਗੱਲਾਂ ਕਰਨ ਉਧਰ।
ਹਾਂ। ਅੱਛਾ ਹਾਂ, ਤੇ ਜਿਹੜਾ ਸੋਨੂੰ ਸਾਰਾ ਸਾਰਾ ਦਿਨ ਪੈੜੀਆਂ 'ਚ ਕੰਮ ਕਰਦਾ ਉਹਨੂੰ ਘੱਲੋ ਹਾਂ, ਇਹਨੇ ਤਾਂ ਕੁੱਖ ਵੀ ਨਹੀਂ ਕਰਨਾ ਬਾਹਰ ਜਾ ਕੇ।
ਤੇ ਨਾਲੇ ਮੰਮੀ ਕੈਨੇਡਾ ਦੇ ਇੰਨੇ ਪੈਸੇ ਕਿੱਥੋਂ ਲਾਉਣੇ ਆ?
ਉਹ ਤਾਂ ਪੈਸੇ ਹੁਣ ਘਲਾਂਦਾ ਹੀ ਹੈ ਤੇਰਾ ਘਰ ਵਾਲਾ ਫਿਰ ਇਹਨੂੰ ਹੁਣ ਕਰਨਾ।
ਮੰਮੀ ਉਹਨਾਂ ਤੇ ਚਾਰ ਸਾਲ ਹੋ ਗਏ ਹੋ ਚੱਲੇ, ਉਹਨਾਂ ਤੇ ਕਿਤੇ ਘਰ ਆ ਕੇ ਨਹੀਂ ਵੇਖਿਆ। ਐਵੇਂ ਨਾ ਪੈਸੇ ਬਰਬਾਦ ਕਰੋ ਤੁਸੀਂ।
ਤੇ ਜੇ ਮੋੜ ਆਏਗਾ ਤੇ ਉੱਥੇ ਛੰਨ ਚ ਕੱਢਾਂਗੀ, ਤੁਸੀਂ ਟੈਨਸ਼ਨ ਨਾ ਹੋਏ, ਇਹਦੇ ਹਿੱਸੇ ਦੀ ਵੇਚ ਕੇ ਘਲਾਵਾਂਗੀ। ਤੁਹਾਡਾ ਨੀ ਮੈਂ ਮਰਲਾ ਪੁੱਤ ਭੋਰਦੀ ਦੋਵਾਂ ਦਾ, ਤੁਸੀਂ ਮੇਰੀਆਂ ਧੀਆਂ ਰਲ ਕੇ ਰਿਹਾ ਕਰੋ।
ਕਰਨਾ ਕੁਰਨਾ ਹੈ ਨਹੀਂ ਉੱਥੇ, ਪੈਸੇ ਖਰਾਬ ਕਰਨੇ ਸਾਰੇ।
ਕੋਈ ਗੱਲ ਨਹੀਂ, ਮੈਂ ਵੀ ਲੜਾਈ ਮੰਮੀ ਨਾਲ ਕੋਈ ਨਹੀਂ ਪਾ ਹੀ ਲੈਣੀ ਆ। ਜਿੰਨਾ ਉਹਨੂੰ ਸੋਨੂੰ ਨੂੰ ਬਾਹਰ ਘੱਲਿਆ, ਉਹਨੂੰ ਕੱਲੇ ਨੂੰ ਲਵਲੀ ਨੂੰ ਘੱਲਿਆ, ਤੇ ਕੋਈ ਗੱਲ ਨਹੀਂ, ਕੱਲੇ ਨੂੰ ਮੈਂ ਵੀ ਵੇਖਨੀ ਨਾ ਕਿੱਦਾਂ ਭੇਜਦੇ ਆ।
ਨਹੀਂ ਸਾਡੇ ਕੱਪੜੇ ਨਹੀਂ ਧੋਤੇ ਵਿੱਚ ਤੂੰ?
ਮੈਂ ਤੇ ਨਹੀਂ ਧੋਤੇ ਤੁਹਾਡੇ ਕੱਪੜੇ।
ਹਾਂ, ਤੇ ਜਦੋਂ ਮੰਮੀ ਨੇ ਕੰਮ ਦਿੱਤੇ ਸਾਰੇ ਵੰਡ ਕੇ ਤੇ ਕੱਪੜੇ ਧੋ ਦੇਣੀ, ਫਿਰ ਕੀ ਸੀ?
ਤੇ ਮੈਂ ਆਪਣੇ ਧੋਲੇ ਦੀਦੀ।
ਲੜਾਈ ਕਰਨ ਨੂੰ ਤੂੰ ਬੜੀ ਸ਼ੇਰ ਆ।
ਲੜਾਈ ਕਰਨ ਨੂੰ ਇਹ ਲੜਾਈ ਵਾਲੀ ਕਿਹੜੀ ਗੱਲ ਆ? ਜਦੋਂ ਮੈਂ ਆਪਣੇ ਕੱਪੜੇ ਧੋਣੇ ਮੈਂ ਧੋਲੇ ਆ, ਤੁਸੀਂ ਆਪਣੇ ਧੋ ਲੋ ਕਿ ਮੈਨੂੰ ਬੜਾ ਗੁੱਸਾ ਚੜਾਇਆ।
ਵਿੱਚੋਂ ਚੰਗੀ ਹੋ ਜਾਂਦੀ ਹੈ, ਵਿੱਚੋਂ ਇਹਨੂੰ ਪਤਾ ਨਹੀਂ ਕੀ ਹੁੰਦਾ, ਸੜੀ ਬਲੀ ਰਹਿੰਦੀ ਬਸ, ਇਹ ਪਤਾ ਨਹੀਂ ਕੀ ਹੋਇਆ ਇਹਨੂੰ। ਦਿਨ ਕਿੱਥੇ ਆ ਗਿਆ ਤੇ ਕੰਮ ਅਜੇ ਵੀ ਪਿਆ ਸਾਰਾ ਕਰਨ ਵਾਲਾ। ਪਾਣੀ ਪੀ ਪੀ ਕੇ ਸਭ ਬੋਤਲਾਂ ਖਾਲੀ ਕਰਕੇ ਸੁੱਟੀ ਜਾਂਦੇ ਸਾਰਾ ਟੱਬਰ, ਭਰਨ ਦਾ ਕਿਸੇ ਨੂੰ ਪਤਾ ਨਹੀਂ। ਭਾਂਡੇ ਵੀ ਪਏ ਮਾਂਜਣ ਵਾਲੇ, ਰਸੋਈ ਵੀ ਸਾਫ਼ ਕਰਨ ਵਾਲੀ ਹੈ, ਸਾਰਾ ਕੰਮ ਪਿਆ ਅਜੇ ਕਰਨ ਵਾਲਾ। ਕਰਕੇ ਤੇ ਕੱਪੜੇ ਧੋਣੀ ਆ। ਕੰਮ ਕਾਹਦੇ ਵੰਡੇ, ਮੇਰੇ ਸਿਰ ਤੇ ਫਾਹ ਪੈ ਗਿਆ। ਅੱਗੇ ਮੈਂ ਆਪਣੀ ਮਰਜ਼ੀ ਨਾਲ ਕਰਦੀ ਹਾਂ। ਚੱਲ ਭਾਂਡੇ ਦੋ ਸਾਫ਼ ਕਰਕੇ ਕੱਪੜੇ ਧੋ ਕੇ ਵਿਹਲੀ, ਬਾਕੀ ਆਪੇ ਕਰੇਗੀ ਬਾਅਦ ਚ। ਹਾਏ, ਫਰਾਈਬੀਨ ਸਾੜ ਕੇ ਤੇ ਨੁੱਕਰੇ ਵਾੜਿਆ, ਮੰਮੀ ਨੂੰ ਦੱਸਿਆ ਵੀ ਨਹੀਂ। ਮੈਂ ਦੱਸਦੀ ਆ ਨਾ ਮੰਮੀ ਨੂੰ, ਕਿੱਡੀ ਚਲਾਕ ਏ, ਲੁਕਾ ਕੇ ਰੱਖਿਆ ਵੀ ਪਤਾ ਨਾ ਲੱਗੇ। ਮੈਂ ਦਿਖਾਲ ਕੇ ਆਉਣੀ ਨਾ ਮੰਮੀ ਨੂੰ, ਵੇਖ ਕੀ ਹਾਲ ਬਣਾਇਆ ਇਹਦਾ। ਮੰਮੀ ਇੱਧਰ ਵੇਖੋ ਪੂਨਮ ਦੇ ਕੰਮ, ਸਾੜ ਕੇ ਤੇ ਨੁੱਕਰੇ ਲਾਇਆ ਇਹਨੇ ਫਰਾਈਬੀਨ।
ਇਹ ਕਿੱਦਾਂ ਸਾੜਿਆ?
ਪਤਾ ਨਹੀਂ ਮੰਮੀ, ਮੈਂ ਤੇ ਆਪ ਹੁਣ ਸਫਾਈ ਕਰਨ ਡਈ ਰਸੋਈ ਦੀ ਤੇ ਵੇਖਿਆ ਮੈਂ।
ਕਿੱਥੇ ਆ ਪੂਨਮ?
ਉਹ ਪਤਾ ਨਹੀਂ ਮੰਮੀ, ਉਧਰ ਆਪਣੇ ਕਮਰੇ 'ਚ ਹੀ ਆਓ।
ਮੈਂ ਵੇਖਦੀ ਆ ਨਾ, ਮੈਂ ਪੁੱਛਦੀ ਆ ਨਾ ਵੀ ਇਹਨੂੰ ਕੀ ਕੀਤਾ, ਉਹ ਕੀ ਕਰਦੀ ਰਹੀ ਹੈ ਮਗਰੋਂ। ਮੈਨੂੰ ਤਾਂ ਕੋਈ ਹਿਸਾਬ ਨਹੀਂ ਲੱਗਦਾ ਕੁੜੀ ਦਾ।
ਮੰਮੀ ਅੰਦਰ ਵੜ ਕੇ ਫੋਨ ਚਲਾਉਂਦੀ ਰਹਿੰਦੀ ਏ ਤੇ ਕੰਮ ਵੱਲ ਧਿਆਨ ਨਹੀਂ ਦਿੰਦੀ।
ਇਹ
ਮੰਮੀ ਜਦੋਂ ਦੇ ਤੁਸੀਂ ਕੰਮ ਵੰਡੇ ਆ ਨਾ, ਉਦੋਂ ਦੀ ਕੰਮ ਵੱਲ ਧਿਆਨ ਹੀ ਨਹੀਂ ਦਿੰਦੀ, ਅੰਦਰ ਵੜ ਕੇ ਫੋਨ ਚਲਾਉਂਦੀ ਰਹਿੰਦੀ ਏ।
ਆ ਪਤੀਲੇ ਨੂੰ ਹੋਰ ਕੀ ਕੀਤਾ ਵਿੱਚ ਚਾਹ ਸਾੜੀ ਆ।
ਆਵੇ ਮੰਮੀ ਸਾਰਾ ਸਾੜਿਆ ਤੇ ਨੁੱਕਰੇ ਵਾੜਿਆ।
ਘਰ ਪੂਨਮੇ ਚੱਲ ਹਾਂ, ਮੈਂ ਪੁੱਛਦੀ ਆ ਭਲਾ, ਚੱਲ ਹਾਂ।
ਆ ਜਾਓ ਉਧਰ ਆਪਣੇ ਕਮਰੇ 'ਚ ਫੋਨ ਡਈ ਚਲਾਉਣ।
ਚੱਲ।
ਹੁਣ ਨਹੀਂ Poonam, ਆ ਕੀ ਕੀਤਾ ਪਤੀਲੇ ਦਾ ਹਾਲ?
ਮੰਮੀ, ਮੈਂ ਤਾਂ ਕੁਝ ਵੀ ਨਹੀਂ ਕੀਤਾ।
ਮੈਂ ਯਾਰ ਕੁਝ ਵੀ ਨਹੀਂ ਕੀਤਾ ਤੇ ਜਦੋਂ ਦਾ ਤੁਹਾਨੂੰ ਕੰਮ ਵੰਡ ਕੇ ਦਿੱਤਾ, ਤੇਰਾ ਕੰਮ ਵੱਲ ਧਿਆਨ ਹੀ ਨਹੀਂ ਮੇਰਾ ਤੇ ਜਿੱਕਾ ਤਾਂ ਮੂੰਹ ਕਿਤੇ।
ਨਾ ਨਾ ਮੰਮੀ, ਮਾਰੀ ਨਾ, ਮਾਰੀ ਨਾ, ਰਹਿਣ ਦੇ, ਰਹਿਣ ਦੇ।
ਮੰਮੀ, ਪਰ ਮੈਂ ਨਹੀਂ ਸਾੜਿਆ ਪਤੀਲਾ, ਆਪੇ ਸੜ ਗਿਆ ਵਾ।
ਆਪੇ ਕਿੱਦਾਂ ਸੜ ਗਿਆ? ਗੈਸ ਆਪੇ ਬਲ ਜਾਂਦਾ।
ਮੰਮੀ, ਸਾੜ ਕੇ ਪਤੀਲਾ ਤੇ ਨੁੱਕਰੇ ਵਾੜਿਆ ਸੀ। ਆ ਵੇਖ ਨੀ, ਆ ਵੇਖ, ਸਾੜ ਕੇ ਵਾੜਿਆ ਤੇ ਮੈਨੂੰ ਦੱਸ ਦੇਣੀ ਆ, ਮੈਂ ਹੀ ਸਾਫ਼ ਕਰ ਦਿੰਨੀ।
ਸਾਫ਼ ਕਰ ਦੇਣੀ ਤੇ ਫਿਰ ਚੁੱਪ ਚਪੀਤੇ ਕਰ ਦੇਣਾ ਨਾ, ਮੰਮੀ ਨੂੰ ਦੱਸਣ ਦੀ ਕੀ ਲੋੜ ਸੀ?
ਤੂੰ ਨੀ ਮੇਰੀਆਂ ਗੱਲਾਂ ਦੱਸਦੀ, ਫਿਰ ਮੈਂ ਨੀ ਦੱਸਣਾ ਮੰਮੀ ਨੂੰ।
ਮੈਂ ਤਾਂ ਤੁਹਾਡੀ ਕਦੇ ਕੋਈ ਗੱਲ ਨਹੀਂ ਦੱਸੀ।
ਨਾ ਤੂੰ ਤੇ ਦੱਸੀ ਨੀ ਵੇਲਾ, ਮੰਮੀ ਇਦਾਂ ਬੋਲਦੀ ਮੇਰੇ ਗਾੜੀ।
ਸੜ ਗਿਆ ਤੇ ਫਿਰ ਕੀ ਹੋ ਗਿਆ, ਤੁਸੀਂ ਮਾਂਜ ਦਿੰਦੇ।
ਮੈਂ ਤੇ ਫਿਰ ਮੰਨ ਜਾਣਾ ਸੀ, ਮੰਮੀ ਤੇ ਵਿਖਾ ਲੈਣਾ ਸੀ ਨਾ।
ਤੇ ਮਾ- ਨਹੀਂ ਫਿਰ ਵਿਖਾਲਣ ਕੀ ਆਏ ਜੇ? ਹੁਣ ਠੰਡ ਪੈ ਗਈ ਹੈ, ਦੱਸ ਕੇ ਮੰਮੀ ਨੂੰ।
ਤੇ ਤੂੰ ਹੀ ਸਾਫ਼ ਕਰਕੇ ਰੱਖ ਜਿੱਤੇ ਕੋ ਸੜਿਆ ਸੀ ਤੇ ਤੂੰ ਮੇਰਾ ਕੰਮ ਕਰਦੀ ਆ।
ਤੇ ਮੈਨੂੰ ਕਹਿ ਦੇਣਾ ਸੀ ਨਾ, ਮੈਂ ਆਪੇ ਸਾਫ਼ ਕਰ ਲੈਣਾ ਸੀ, ਮੈਂ ਸਾੜਿਆ ਸੀ ਤੇ ਮੈਂ ਸਾਫ਼ ਕਰ ਦੇਣਾ ਸੀ।
ਮੰਮੀ, ਸਾਡੇ ਕੱਪੜੇ ਧੋਣ ਵਾਲੇ ਹੁੰਦੇ, ਸਾਡੇ ਤੇ ਵੱਖਰੇ ਕਰ ਦਿੰਦੀ, ਫਿਰ ਮੈਂ ਇਹਦੇ ਕੰਮ ਕਿਉਂ ਕਰਾਂ?
ਨਹੀਂ ਉਹਦਾ ਤਾਂ ਨਹੀਂ, ਮੈਂ ਬੜਾ ਕੰਮ ਕਰਨੀ ਆ, ਬੜਾ ਕੰਮ ਕਰਨੀ, ਵੱਡੀ ਨਹੀਂ ਕਰਦੀ ਆ। ਹੁਣ ਜਿੱਦਾਂ ਦੇ ਕੰਮ ਵੰਡ ਕੇ ਦਿੱਤੇ ਨੇ, ਉਦੋਂ ਦਾ ਤੇਰਾ ਪਤਾ ਨਹੀਂ ਲੱਗਦਾ ਤੂੰ ਕੀ ਕਰਨੀ ਹੈ।
ਮੰਮੀ, ਅੱਜ
ਅੰਦਰ ਵੜ ਕੇ ਮੰਮੀ ਫੋਨ ਚਲਾਉਂਦੀ ਰਹਿੰਦੀ ਏ।
ਉਦੋਂ ਦਾ ਮੇਰਾ
ਦੀਦੀ ਦੀ ਵਾਰੀ ਸੀ ਅੱਜ ਕੰਮ ਕਰਨ ਦੀ ਤੇ ਮਾਂਜ ਹੀ ਲੈਣ- ਲੈਣਾ ਸੀ ਉਹਨਾਂ ਨੇ।
ਤੇ ਦੀਦੀ ਆਪਣੇ ਕੰਮ ਕਰਦੀ ਹੈ ਨਾ, ਪਤੀਲਾ ਤੂੰ ਕਾਹਤੋਂ ਸਾੜਿਆ ਵਾ? ਤੇਰੇ ਕੋਲ ਕੰਮ ਨਹੀਂ ਹੁੰਦਾ ਟਾਈਮ ਨਾਲ? ਜਿੱਦਾਂ ਤੈਨੂੰ ਚੌਂਕੇ ਭਾਂਡੇ ਵਾੜਦੀ, ਕਦੇ ਉੱਥੇ ਹੱਥ ਮਾਰ, ਕਦੇ ਉੱਥੇ ਹੱਥ ਮਾਰ। ਮੈਨੂੰ ਸਲਾਹ ਦੇਣੀ ਵੀ ਵੱਡੀ ਨਹੀਂ ਕੰਮ ਕਰਦੀ। ਮੈਂ ਹਿਸਾਬ ਲਾ ਲਿਆ, ਵੱਡੀ ਕਰਦੀ, ਤੂੰ ਕੰਮ ਨਹੀਂ ਕਰਦੀ, ਤੂੰ ਕੰਮ ਚੋਰ ਆ।
ਮੰਮੀ, ਮੈਂ ਆਪਣੇ ਹਿੱਸੇ ਦਾ ਕੰਮ ਕਰਕੇ ਇੱਕ ਵਿਹਲੀ ਹੋ ਜਾਣੀ ਟਾਈਮ ਨਾਲ, ਦੀਦੀ ਹੁਣ ਕਰਦੀ ਰਹਿੰਦੀ ਤਾਂ ਕਰਕੇ ਤੁਹਾਨੂੰ ਲੱਗਦੀ ਆ।
ਵਿਹਲੀ ਬੁਲੀ ਨਹੀਂ ਤੂੰ ਹੋ ਜਾਂਦੀ, ਮੈਨੂੰ ਪਤਾ ਲੱਗਦਾ ਸਾਰਾ ਹੀ। ਮੈਨੂੰ ਕਿਸੇ ਨੇ ਦੱਸਿਆ ਵੀ ਜਿੰਨੀ ਨਿੱਕੀ ਓਨੀ ਤਿੱਖੀ ਆ, ਤੇ ਗੱਲ ਵੀ ਤੂੰ ਉਹੀ ਕਰ। ਹੁਣ ਆਹ ਪਤੀਲਾ ਸਾੜ ਕੇ ਰੱਖਿਆ ਈ, ਉੱਠ ਕੇ ਤੈਨੂੰ ਮਾਂਜ ਕੇ ਲਿਆ, ਕੂਚਾ ਮਾਰ ਤੈਨੂੰ ਮਾਂਜ ਕੇ ਲਿਆ।
ਮੈਂ ਨੀ ਮਾਂਜਣਾ, ਤੂੰ ਆ ਸਾੜਿਆ ਵਾ।
ਅੱਜ ਤੇ ਮੰਮੀ ਦੀਦੀ ਦੀ ਵਾਰੀ ਅੱਜ ਮੰਮੀ ਭਾਂਡੇ ਮਾਂਜਣ ਦੀ।
ਨਹੀਂ, ਦੀਦੀ ਦੀ ਵਾਰੀ, ਦੀਦੀ ਨੇ ਨੀ ਠੇਕਾ ਲਿਆ ਵੀ ਤੇਰੇ ਸੜੇ ਸੁੜੇ ਜਿਹੜੇ ਭਾਂਡੇ ਤੂੰ ਸਾੜੇ ਨੇ ਨਾ, ਇਹਨਾਂ ਨੂੰ ਉੱਠ ਕੇ ਤੇ ਕੂਚਾ ਮਾਰ ਕੇ ਤੇ ਭਾਂਡੇ ਧੋ ਮਾਂਜ ਕੇ ਤੇ ਤਾਂ ਧਰ। ਉੱਠ ਕੇ ਤਾਂ ਉਹਨੇ ਨਹੀਂ ਮੰਨਣੇ, ਉਹਦਾ ਹੋਰ ਵੀ ਕੰਮ ਬੜਾ।
ਮੈਂ ਕਿਉਂ ਮਾਂਜਾਂ ਇਹਨੂੰ? ਮੰਮੀ, ਮੈਂ ਇਹਨੂੰ ਕੱਪੜੇ ਧੋਣ ਨੂੰ ਕਿਹਾ, ਮੇਰੇ ਧੋਤੇ ਨਹੀਂ ਇਹਨੇ, ਮੇਰੇ ਵੱਖਰੇ ਕਰਤੇ, ਤੇ ਮੈਂ ਇਹਦੇ ਕੰਮ ਕਿਉਂ ਕਰਾਂ?
ਤੇ ਉਹਦੇ ਵੀ ਮਾਰ ਦਿੰਦੀ ਤੇ ਕੀ ਹੋ ਚੱਲਿਆ ਸੀ ਤੈਨੂੰ?
ਜ- ਜਦੋਂ ਹੁਣ ਮੰਮੀ ਕੰਮ ਹੀ ਵੰਡ ਛੜਿਆ ਤੇ ਫਿਰ ਮੈਂ ਇਹਨਾਂ ਦੇ ਕੱਪੜੇ ਕਿਉਂ ਧੋਵਾਂ?
ਉਹ ਤਾਂ ਤੂੰ ਨਿੱਕੀ ਆ, ਫਿਰ ਮਾੜਾ ਮੋਟਾ ਕਰ ਛੜਿਆ ਕਰ ਲਿਆ ਕਰੋ।
ਇਹ ਕਿਹੜਾ ਮੇਰੇ ਧੋਂਦੇ ਕੱਪੜੇ?
ਚੱਲ ਫਿਰ ਨਹੀਂ ਧੋਂਦੀ ਤੇ ਮੇਰੇ ਸ- ਜਿੰਨੇ ਧੋਤੇ ਕੱਪੜੇ ਸਾਰੇ ਪ੍ਰੈਸ ਕਰ, ਜਿੰਨੇ ਮੇਰੇ ਕੱਪੜੇ ਨੇ ਨਾ ਸਾਰੇ ਜੋੜ ਕੇ ਥਾਂ ਥਾਈਂ ਹੈਂਗਰਾਂ 'ਚ ਟੰਗ, ਜਿੱਥੇ ਜਿੱਥੇ ਧਰਨ ਵਾਲੇ ਨੇ ਉੱਥੇ ਉੱਥੇ ਕੱਪੜੇ ਧਰ। ਇੱਕ ਕੱਪੜਾ ਨਹੀਂ ਬਾਹਰ ਖਿਲਰਿਆ ਹੋਣਾ ਚਾਹੀਦਾ। ਤੇ ਨਿਆਣਿਆਂ ਦੀਆਂ ਵਰਦੀਆਂ ਪ੍ਰੈਸ ਕਰ ਦੇ, ਤੈਨੂੰ ਕੱਖ ਨਹੀਂ ਹੋ ਜਾਂਦਾ।
ਤੇ ਮੰਮੀ, ਅੱਜ ਤੇ ਉਹਨਾਂ ਦੀ ਵਾਰੀ ਕੰਮ ਦੀ।
ਉਹਨੇ ਰਸੋਈ ਉਧਰ ਵੀ ਜਾਣਾ ਹੁੰਦਾ ਨਾ ਵੇਲੀ ਜੀ, ਮੇਰੇ ਨਾਲ ਧਾਰਾ ਤੋਰਾ ਕਢਾਉਣ ਜਾਂਦੀ ਹੈ ਹੁਣ। ਹੁਣ ਜੇ ਉਹ ਸੁਧਰ ਗਈ ਤੇ ਹੁਣ ਤੂੰ ਵੀ ਕੱਢਦੀ ਜਾਂਦੀ ਹੈ। ਉਹ ਅੱਗੇ ਨਾਲੋਂ ਹੁਣ ਬੜਾ ਸੁਧਰ ਗਈ, ਉਹਨੂੰ ਮਾੜੀ ਜਿਹੀ ਆਵਾਜ਼ ਮਾਰੀ ਉਸੇ ਵੇਲੇ ਭੱਜੀ ਆਉਂਦੀ ਹੈ। ਹੁਣ ਮੈਨੂੰ ਤੇਰੇ 'ਚ ਬੜੀਆਂ ਕਮੀਆਂ ਨਜ਼ਰ ਆਉਣ ਲੱਗ ਪਈਆਂ ਨੇ।
ਮੰਮੀ, ਪਰ ਮੈਂ ਤੇ ਆਪਣਾ ਟਾਈਮ ਸਿਰ ਕੰਮ ਕਰ ਲੈਂਦੀ, ਦੀਦੀ ਲੇਟ ਕਰਦੀ, ਤੁਹਾਨੂੰ ਤਾਂ ਜ਼ਿਆਦਾ ਲੱਗਦਾ ਕਿ ਇਹੋ ਜ਼ਿਆਦਾ ਕੰਮ ਕਰਦੀ ਆ।
ਤੂੰ ਟਾਈਮ ਸਿਰ ਕਿੰਨਾ ਕੁ ਕਰ ਰਿਹਾ? ਅੱਠ ਵਜੇ ਤੱਕ ਸੁੱਤੀ ਉੱਠਣੀ ਹੈ, ਉਹ ਚਾਰ ਪੰਜ ਵਜੇ ਦੀ ਉੱਠੀ ਹੁੰਦੀ ਹੈ ਸਵੇਰ ਤੋਂ ਤੜਕੇ, ਨਿਆਣੇ ਤਿਆਰ ਕਰਕੇ ਸਕੂਲੇ ਘੱਲਦੀ ਹੈ ਸਾਰੇ ਥਾਂ ਥਾਈਂ। ਚਾਹ ਸਵੇਰ ਦੀ ਮੈਨੂੰ ਉਹ ਬਣਾ ਕੇ ਦਿੰਦੀ, ਅੱਠ ਵਜੇ ਦੀ ਚਾਹ ਤੂੰ ਬਣਾਉਣੀ, ਉਹ ਵੀ ਤੂੰ ਮਤੇ ਨਾਲ ਉੱਠਣੀ ਹੁਣ ਤੂੰ।
ਮੰਮੀ, ਫਿਰ ਸਾਡਾ ਫਾਇਦਾ ਕੀ ਹੋਇਆ ਜੇ ਇਹ ਕੰਮ ਵੰਡ ਕੇ ਦਿੱਤੇ ਤੁਸੀਂ ਤੇ ਉਹ ਇੱਕ ਦੂਜੇ ਦੇ ਕੰਮ ਕਰਨੇ ਫਿਰ?
ਆਹ ਕੰਮ ਵੰਡੇ ਵੇਖਾਂ, ਆਹ ਵੰਡਿਆਂ ਦਾ ਚੱਜ ਵਾ ਕੋਈ? ਇਹਦੇ ਨਾਲੋਂ ਤਾਂ ਚੰਗਾ ਹੀ ਇਕੱਠੇ ਕੰਮ ਰਹਿੰਦੇ ਤੇ।
ਨਹੀਂ ਮੰਮੀ, ਤੁਸੀਂ ਏਦਾਂ ਕਰੋ, ਸਾਨੂੰ ਅੱਡ ਕਰ ਦੋ, ਸਾਡੀ ਨੀ ਦੋਵਾਂ ਦੀ ਬਣਨੀ ਆਪਸ 'ਚ। ਇਹ ਤੇ ਨਿੱਕੇ ਨਿੱਕੀਆਂ ਗੱਲਾਂ ਨਿੱਕੀਆਂ
ਮੰਮੀ ਅੱਡ ਨੂੰ ਰੋਂਦੀ ਬਸ ਇਹ।
ਨਹੀਂ, ਅੱਡ ਨਹੀਂ ਮੈਂ ਕਰਨਾ, ਜੋ ਮਰਜ਼ੀ ਹੋ ਜਾਏ, ਅੱਡ ਨਹੀਂ ਮੈਂ ਕਰਨਾ।
ਨਿੱਕੀਆਂ ਗੱਲਾਂ
ਜੇ ਅੱਡ ਹੋਣਾ ਨਾ ਤੇ ਆਪਣੀ ਪਕਾਓ ਤੇ ਖਾਓ, ਮਿਲਣਾ ਕੱਖ ਨਹੀਂ ਘਰ ਦੇ ਵਿੱਚੋਂ। ਅੱਡ ਹੋਣ ਦਾ ਲਾ ਲੈ ਰਹੀ ਜੇ ਲੱਥ ਦੀ ਆ ਤੇ ਤਾਂ ਮੰਜੀ ਤੋਂ ਫੜਾ ਇਹਦਾ ਪਤੀਲਾ ਮੇਰੇ ਵੱਲ, ਫੜਾ ਇੱਧਰ।
ਲੈ ਮੰਮੀ, ਮੈਂ ਧੋ ਦੇਣੀ, ਕੋਈ ਗੱਲ ਨੀ, ਰਹਿਣ ਦੋ ਤੁਸੀਂ।
ਇਹ ਨਾ ਨਹੀਂ, ਰਹਿਣ ਦੇ। ਆਹ ਲੈ ਪਤੀਲਾ ਨਾ ਤੂੰ ਚਿੱਟਾ ਕੱਢਣਾ ਹੀ, ਇਹਦੇ ਵਿੱਚ ਮੂੰਹ ਦਿਸਣਾ ਚਾਹੀਦਾ। ਚੱਲ ਹੁਣ ਪਤਾ ਮੰਜੀ ਤੇ ਸਵਾਰੀ ਹੋ ਕੇ ਬਹਿ ਰਹੀ ਨਹੀਂ, ਜਦੋਂ ਵੇਖੋ ਤੇ ਸਵਾਰੀ ਹੋ ਕੇ ਬਹਿ ਰਹੀ ਨਹੀਂ। ਆ ਲੈ, ਇਹਦੇ ਵਿੱਚ ਮੂੰਹ ਦਿਸਣਾ ਚਾਹੀਦਾ ਮੂੰਹ ਪਤੀਲੇ ਦੇ ਵਿੱਚੋਂ। ਆ ਮੈਨੂੰ ਮਾਂਜ ਕੇ ਮੈਨੂੰ ਹੁਣੇ ਵਿਖਾਣਾ ਹੀ ਲਿਆ ਕੇ।
ਮਾਂਜ ਲੈਣੀ ਮੰਮੀ।
ਆਹੋ, ਛੇਤੀ ਆ ਮਾਂਜ ਕੇ। ਜਿੱਲ ਮੈਂ ਕਿਤੇ ਇੰਨਾ ਲੜ।
ਲਿਆ ਮੈਂ ਧੋ ਦਿੰਨੀ ਆ।
ਨਹੀਂ, ਮੈਂ ਧੋ ਲੈਣੀ ਆਪੇ, ਮੇਰੇ ਹੈਗੇ ਹੱਥ। ਜਦੋਂ ਧੋਣ ਦੀ ਵਾਰੀ ਹੋਈ, ਉਦੋਂ ਜਾ ਕੇ ਮੰਮੀ ਨੂੰ ਫੜਾਤਾ ਪਤੀਲਾ ਕੇ ਵੀ ਆਹ ਵੇਖ ਲੋ ਸਾੜਿਆ ਵਾ ਹੈ ਲੂਤੀਆਂ ਲਾ ਕੇ ਆ ਗਿਆ ਸਾਹ, ਢਿੱਡ ਭਰ ਗਿਆ ਹੁਣ।
ਤੇ ਤੂੰ ਤਾਂ ਸਾਫ਼ ਕਰਕੇ ਰੱਖਦੀ ਆ ਸਾਫ਼ ਕਰਕੇ ਰੱਖਦੀ ਆ ਉਦੋਂ ਤੂੰ।
ਸਾਫ਼ ਕਰਕੇ ਰੱਖ ਦੇ ਕੋਈ, ਮੈਂ ਭੇੜੇ ਪਾਇਆ ਸੀ, ਮੈਂ ਮਾਂਜ ਲੈਣਾ ਸੀ ਆਪੇ।
ਮੇਰਾ ਢਿੱਡ ਕਾਹਦਾ ਭਰਨਾ ਜਦੋਂ ਤੂੰ ਮੇਰੀਆਂ ਗੱਲ ਜਾ ਕੇ ਗੱਲਾਂ ਕਰਦੀ ਮੰਮੀ ਕੋ।
ਮੈਂ ਤਾਂ ਸੱਚੀਆਂ ਕਰਦੀ, ਮੈਂ ਝੂਠੀਆਂ ਦੀ ਨੀ ਨਾ ਕਰਦੀ ਹੁੰਦੀ।
ਕੱਲ ਤੇਰੀ ਵਾਰੀ ਸੀ ਨਾ ਕੰਮ ਕਰਨ ਦੀ, ਤੇ ਆਹ ਵੇਲਾ ਰਸੋਈ ਦਾ ਕੀ ਹਾਲ ਬਣਾਇਆ ਤੂੰ।
ਤੇ ਮੈਂ ਤਾਂ ਕੱਲ ਸਾਫ਼ ਕਰ ਲਈ, ਅੱਜ ਅੱਜ ਤੁਹਾਡੀ ਵਾਰੀ ਹੈ, ਤੁਸੀਂ ਨੀ ਸਾਫ਼ ਕੀਤੀ ਫਿਰ।
ਤੇ ਇੰਨਾ ਖਲਾਰਾ ਪਾਈ ਦਾ ਰਸੋਈ ਚ ਦੱਸ।
ਇਹ ਤੁਸੀਂ ਪਾਇਆ, ਅੱਜ ਤੁਹਾਡੀ ਵਾਰੀ ਹੈ ਨਾ ਕੰਮ ਕਰਨ ਦੀ।
ਕੰਮ ਕਰਨ ਦੀ ਹੁਣ ਮੈਂ ਤੇ ਡਈ ਆ ਕਰਨ ਆ, ਮੈਂ ਵੇਖਿਆ ਤੇ ਤੂੰ ਉਹ ਨੁਕਰੇ ਲਾਇਆ ਸੀ।
ਫਿਰ ਕੀ ਹੋ ਗਿਆ, ਮੈਂ ਮਾਂਜ ਲੈਣਾ ਸੀ ਆਪੇ।
ਮਾਂਜ ਲੈਣਾ ਸੀ ਆਪੇ ਤੇ ਫਿਰ ਮਾਂਜ ਇਹਨੂੰ, ਲਿਸ਼ਕਾ ਇਹਨੂੰ ਹੁਣ।
ਲਸ਼ਕਾ ਲੈਣੀ ਆ ਕਿ ਸ਼ਿਕਾਇਤ ਲਵਾ ਕੇ ਤੁਹਾਨੂੰ ਸਾਹ ਆ ਗਿਆ ਹਨਾ, ਢਿੱਡ ਭਰ ਗਿਆ ਹੋਣਾ ਹੁਣ ਤੇ ਮੰਮੀ ਕੋਲੋਂ ਬੇਇੱਜ਼ਤੀ ਕਰਾ ਕੇ ਮੇਰੀ।
ਹੁਣ ਮਾਂਜਣ ਡਈ ਆ ਤੇ ਆਹ ਨਾਲ ਭਾਂਡੇ ਚਾਰਾ ਵੀ ਧੋ ਦੇ, ਮੈਂ ਕੱਪੜੇ ਧੋਵਾਂ ਹੁਣ।
ਅੱਜ ਤੁਹਾਡੀ ਵਾਰੀ ਹੈ ਨਾ ਕੰਮ ਕਰਨ ਦੀ, ਆਹ ਲੈ ਫੜੋ, ਮੈਂ ਨੀ ਪਤੀਲਾ ਪਤੂਲਾ ਕੋਈ ਵੀ ਮਾਂਜਣਾ, ਕਰੋ ਆਪੇ ਕੰਮ। ਜਦੋਂ ਤੁਸੀਂ ਸਾੜਦੇ ਭਾਂਡੇ, ਮੈਂ ਨੀ ਮਾਂਜਦੀ ਹੁੰਦੀ।
ਤੂੰ ਨੀ ਮਾਂਜਣਾ ਤੇ ਇੱਥੇ ਪਿਆ ਰਹੂ, ਮੈਂ ਆਪਣੇ ਹਿੱਸੇ ਦਾ ਕੰਮ ਕਰਕੇ ਮੈਂ ਵੀ ਚੱਲੀ ਆ, ਆਪੇ ਮੰਮੀ ਮਾਂਜੂ ਆਣ ਕੇ।
ਮੈਂ ਲੱਗੀ ਆ ਕੱਪੜੇ ਧੋਣ, ਮੇਰੇ ਜੁੜੇ ਜ਼ਿਆਦਾ ਤੁਹਾਡੇ ਨਾਲ।
ਕੀ ਗੱਲ ਹੋਈ? ਤੁਸੀਂ ਕੀ ਰੌਲਾ ਪਾਇਆ ਵਾ? ਤੁਹਾਡੀ ਆਵਾਜ਼ ਹਵੇਲੀ ਤੱਕ ਜਾਣ ਡਈ, ਏਡੀ ਏਡੀ ਉੱਚੀ ਤੁਸੀਂ ਲੜਦੀਆਂ ਹੀ ਹੋ।
ਆਪਣੀ ਭਾਬੀ ਨੂੰ ਪੁੱਛੋ ਜਿਹੜੀ ਮੇਰੇ ਸ਼ਿਕਾਇਤਾਂ ਲਵਾਉਂਦੀ ਮੰਮੀ ਕੋਲ।
ਕਾਹਦੀਆਂ ਸ਼ਿਕਾਇਤਾਂ ਲਾਉਂਦੀ ਭਾਬੀ ਤੁਹਾਡੀਆਂ?
ਆ ਪਤੀਲਾ ਮੇਰੇ ਕੋਲ ਸੜ ਗਿਆ ਸੀ ਇੱਕ, ਤੇ ਉਹਦੇ ਤੋਂ ਹੀ ਦੀਦੀ ਨੇ ਮੇਰਾ ਰਾਈ ਦਾ ਭਾੜ ਬਣਾ ਕੇ ਦੱਸਿਆ ਮੰਮੀ ਨੂੰ।
ਤੇ ਸੜ ਗਿਆ ਤੇ ਉਹਨੂੰ ਸਾਫ਼ ਕਰ ਦੇਣਾ ਸੀ ਨਾ। ਤੁਸੀਂ ਮੌਕਾ ਕਾਹਲੀ
ਜੇ ਤੂੰ ਕੰਮ ਹੀ ਏਦਾਂ ਦਾ ਕਰਦੀ ਆ ਤੇ ਫਿਰ ਦ- ਦੱਸਣਾ ਨੀ ਮੰਮੀ ਨੂੰ।
ਤੁਸੀਂ ਭਾਬੀ ਨੂੰ ਮੌਕਾ ਕਾਹਲੀ ਦਿੰਦੇ ਹੀ ਹੋ?
ਮੈਂ ਸਾਈਡ ਤੇ ਰੱਖਿਆ ਕਿ ਵੀ ਚਲ ਮੈਂ ਬਾਅਦ ਚ ਸਾਫ਼ ਕਰ ਦੂੰਗੀ। ਦੀਦੀ ਨੇ ਚੁੱਕ ਕੇ ਮੰਮੀ ਦਿਖਾਤਾ।
ਚਾਹ ਚਾਹ ਉੱਪਰ ਰੱਖ ਕੇ ਤੇ ਫੋਨ ਚਲਾਉਂਦੀ ਰਹਿੰਦੀ ਅੰਦਰ ਜਾ ਕੇ।
ਰਲ ਮਿਲ ਕੇ ਰਿਹਾ ਕਰੋ। ਮੈਂ ਦੱਸਦਾ ਮਾਤਾ ਨੂੰ ਜਾ ਕੇ, ਲੜਦੀਆਂ ਰਹਿੰਦੀਆਂ ਜਦੋਂ ਮਰਜ਼ੀ, ਕੁਛ ਕਰ ਇਹਨਾਂ ਦਾ ਹੱਲ। ਮਾਤਾ ਵੇਖ ਲਓ ਕਿਦਾਂ ਲੜਦੀਆਂ ਰਸੋਈ ਦੇ ਵਿੱਚ। ਮੈਂ ਉੱਥੇ ਹਵੇਲੀ 'ਚ ਪੱਠੇ ਡਿਆ ਸੀ ਕੁਤਰਨ ਤੇ ਉੱਥੇ ਤੱਕ ਆਵਾਜ਼ ਆਣ ਡਈ ਇਹਨਾਂ ਦੀ।
ਹੁਣ ਨਾ ਸੁਣ, ਤੇਰੇ ਘਰ ਵਾਲੀ ਜਿਹੜੀ ਇਹ ਵੀ ਕੰਮ ਬਨਿਸ਼ਤੀ ਹੁੰਦੀ ਜਾਂਦੀ ਏ। ਪਤੀਲਾ ਇਹਨੇ ਸਾੜ ਕੇ ਰੱਖ ਛੜਿਆ। ਵੱਡੀ ਲੱਗੀ ਸੀ ਚਾਹ ਬਣਾਉਣ, ਨਿਆਣੇ ਆਏ ਹਨ ਤੇ ਉਹਨੇ ਮੈਂ ਲਿਆ ਕੇ ਮੈਨੂੰ ਵਿਖਾ ਲਿਆ ਤੇ ਮੈਨੂੰ ਤਾਂ ਲੱਗੀ ਵੇਖ ਕੇ ਆ ਕੇ ਮੇਰਾ ਮੇਰਾ ਤਾਂ ਚਾਹੀਦਾ ਪਤੀਲਾ ਹੀ ਮਾਰਾ ਸਿਰ ਦੇ ਵਿੱਚ, ਜਿੰਨਾ ਕਿ ਇਹਨੇ ਪਤੀਲਾ ਸਾੜ ਕੇ ਰੱਖਿਆ ਸੀ ਨਾ। ਉਹ ਤੇ ਵੱਡੀ ਆ ਗਈ ਮੌਕੇ ਦੇ ਉੱਤੇ, ਉਹਨੇ ਮੇਰੇ ਹੱਥੋਂ ਫੜ ਲਿਆ। ਇੰਨਾ ਇਹਨੇ ਮੈਨੂੰ ਦੁਖੀ ਕੀਤਾ ਹੈ ਕੁੜੀ ਨੇ।
ਮਾਤਾ ਸਾੜਿਆ ਭਾਵੇਂ ਭਾਬੀ ਨਹੀਂ ਹੋਵੇ ਤੇ ਨਾ ਉਹਨੇ ਪੂਨਮ ਦਾ ਲਾਤਾ ਵਾ।
ਹੁਣ ਪਤਾ ਨਹੀਂ ਉਹ ਆਣ ਕੇ Poonam ਫੜਿਆ ਤੇ ਉਹਨੇ ਕਵਲ ਨਹੀਂ ਮੇਰੇ ਹੱਥੋਂ ਵੀ ਨਹੀਂ ਨਹੀਂ ਮੰਮੀ ਰਹਿਣ ਦੇ, ਮੈਂ ਮਾਂਜ ਦਿੰਦੀ ਹਾਂ।
ਚੱਲ ਫੇਰ ਕੀ ਹੋ ਗਿਆ ਜੇ ਮਾਤਾ ਸੜ ਹੀ ਗਿਆ ਤੇ ਚੱਲ ਕੋਈ ਨਹੀਂ, ਮਾਂਜ ਲੇਗੀ ਆਪੇ, ਕੋਈ ਗੱਲ ਨਹੀਂ, ਇੰਨਾ ਗਰਮ ਨਹੀਂ ਹੋਈਦਾ।
ਨਹੀਂ ਕੋਈ ਗੱਲ ਨਹੀਂ। ਕਿਉਂ ਪਤੀਲੇ ਦੇ ਪੁੱਤ ਪੈਸੇ ਨਹੀਂ ਲੱਗੇ? ਹੁਣ ਤੇਰੇ ਸਾਹਮਣੇ ਕਿੰਨੇ ਦਾ ਪਤੀਲਾ ਆਉਂਦਾ ਵਾ ਉਦੋਂ ਚੰਗੇ ਸੀ।
ਉਹ ਚੱਲ ਮਾਤਾ ਕੋਈ ਨਹੀਂ, ਇੰਨੇ ਗਰਮ ਨਹੀਂ ਹੋਈਦਾ, ਚਾਰ ਪੰਜ ਸੌ ਦਾ ਪਤੀਲਾ ਆਇਆ ਹੋਣਾ, ਮੈਂ ਲੈ ਆਉਂਗਾ ਕੋਈ ਨਹੀਂ।
ਗਰਮ ਨਹੀਂ ਹੋਏ, ਉਦੋਂ ਚੰਗੇ ਹਨ ਜਦੋਂ ਸਿਲਵਰ ਦੇ ਪਤੀਲਿਆਂ ਦੇ ਵਿੱਚ ਚਾਹ ਧਰਦੀਆਂ ਹਨ। ਮੇਰਾ ਤਾਂ ਇਰਾਦਾ ਨਾ ਫਿਰ ਸਿਲਵਰ ਦਾ ਹੀ ਲੈ ਕੇ ਦੇਵਾਂ।
ਉਹ ਲਿਆ ਦਾਂਗਾ ਮਾਤਾ, ਕੋਈ ਨਹੀਂ, ਗਰਮ ਨਾ ਹੋਵੋ ਤੁਸੀਂ, ਕੋਈ ਨਹੀਂ ਲੈ ਆਵਾਂਗਾ ਚਾਰ ਪੰਜ ਸੌ ਦਾ।
ਉਹ ਵੱਡੀ ਤੇਰੇ ਸਾਹਮਣੇ ਪੈਸੇ ਮੰਗਦੀ, ਉਹਨੂੰ ਮੈਂ ਕਦੇ ਪੈਸੇ ਦਿੱਤੇ ਨਹੀਂ, ਇਹਨੂੰ ਮੈਂ ਦੇ ਦੇ ਕੇ ਭੂਏ ਚੜਾ ਲਿਆ। ਇਹ ਪਤਾ ਨਹੀਂ ਕਿਹਦੀਆਂ ਹੁਣ ਗੱਲਾਂ ਚ ਆਉਂਦੀ ਰਹਿੰਦੀ, ਕਿਹਦੀਆਂ ਗੱਲਾਂ ਸੁਣਦੀ ਰਹਿੰਦੀ। ਇੱਕ ਆਵਾਜ਼ ਮਾਰਾਂ ਤੇ ਘੰਟੇ ਬਾਅਦ ਹੁਣ ਅੰਦਰੋਂ ਆਉਂਦੀ ਹੈ।
ਗੱਲਾਂ ਗੁੱਲਾਂ 'ਚ ਮਾਤਾ ਕਿਤੇ ਆਉਣਾ, ਕਈ ਵਾਰ ਹੋ ਹੀ ਜਾਂਦੀ ਗਲਤੀ।
ਮੇਰੀ ਗੱਲ ਸੁਣ ਲੈ, ਹੁਣ ਇਹਨੂੰ ਫੋਨ 'ਚ ਪੈਸੇ ਨਹੀਂ ਪਵਾ ਕੇ ਦੇਣੇ।